ਮਾਣਕੀ ਵਿਖੇ ਰਾਤ ਪਿੰਡ ਦੇ ਮੈਡੀਕਲ ਸਟੋਰ ਦੇ ਬਾਹਰ ਬੈਠੇ ਦੋ ਨੌਜਵਾਨਾਂ ਦੇ ਉੱਤੇ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੂਜਾ ਜ਼ਖਮੀ ਹੋ ਗਿਆ, ਜਿਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਘਟਨਾ ਦਾ ਪਤਾ ਲੱਗਣ ਤੇ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਾਂਚ ਵਿੱਚ ਜੁਟ ਗਈ।
ਸਿੰਘ ਹੈ ਜੀ, ਪਿੰਡ ਤੋਂ, ਹਾਂਜੀ, ਪਿੰਡ ਧਮੋਟਾ। ਮੈਂ
ਕੀ ਨਾਮ ਆ ਬੇਟੇ ਦਾ ਤੇ ਕੀ ਲੱਗਦਾ ਸੀ?
ਗੁਰਵਿੰਦਰ ਸਿੰਘ ਹੈ ਜੀ, ਮੇਰੇ ਮਿਸੇ ਦਾ ਭਤੀਜਾ ਸੀ, ਮੇਰੇ ਭਤੀਜਾ ਸੀ।
ਕੀ ਘਟਨਾ ਵਾਪਰੀ ਹੈ ਰਾਤ?
ਪਤਾ ਨਹੀਂ ਜੀ, ਰਾਤ ਨੂੰ ਸਫਾਈ ਸੁਫਾਈ ਕਰਕੇ ਇੱਥੇ ਨਗਰ ਕੀਰਤਨ ਆਉਣਾ ਸੀਗਾ ਜੀ, ਉਹਦੀ ਸਫਾਈ ਸੁਫਾਈ ਕਰਕੇ ਬੈਠ ਕੇ ਉੱਥੇ ਕਿਤੇ ਬੰਦੇ ਆਏ, ਗੋਲੀ ਮਾਰ ਕੇ ਨਿਕਲ ਗਏ।
ਤੇ ਹੁਣ ਕੀ ਤੁਸੀਂ ਮੰਗ ਕੀ ਕਰਦੇ?
ਮੰਗ ਕੀ ਕਰਨੀ ਹੈ, ਇਨਸਾਫ ਚਾਹੀਦਾ ਜੀ ਸਾਨੂੰ, ਹੋਰ ਕਿ ਸਾਡਾ ਬੱਚਾ ਲਾਇਕ ਬੱਚਾ ਸੀ, ਕਿਸੇ ਨੂੰ ਵੱਧ ਘੱਟ ਨਹੀਂ ਬੋਲਦਾ।
ਕੀ ਕੰਮ ਕੀ ਕਰਦੇ ਸੀ?
ਕੰਮ ਵੈਸੇ ਤਾਂ ਉਹ ਕਬੂਤਰ ਰੱਖੇ ਨੇ, ਕਬੂਤਰ ਰੱਖੇ ਨੇ, ਮਿਹਨਤ ਮਿਹਨਤ ਕਰਦਾ ਸੀਗਾ ਜਿੰਨੀ ਕੋਈ ਹੁੰਦੀ ਸੀ, ਮਿਹਨਤੀ ਬੱਚਾ ਸੀਗਾ, ਲਾਇਕ ਸੀਗਾ।
ਤੇ ਮੰਗ ਹੁਣ?
ਮੰਗ ਇਨਸਾਫ ਚਾਹੀਦਾ ਸਾਨੂੰ, ਜਿੰਨੇ ਵੀ ਹੈਗੇ ਉਹ ਜਲਦੀ ਤੋਂ ਜਲਦੀ ਫੜੇ ਜਾਣ ਬੰਦੇ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਜੀ। ਠੀਕ ਹੈ ਜੀ।
ਮੇਰਾ ਨਾਮ ਸ਼ਨੀਪ੍ਰੀਤ ਸਿੰਘ ਆ ਜੀ। ਮੈਂ ਮੇਰੀ ਵਾਈਫ ਬਲਜੀਤ ਕੌਰ ਪਿੰਡ ਦੇ ਮੌਜੂਦਾ ਸਰਪੰਚ ਨੇ ਜੀ, ਤੇ ਅਸੀਂ ਪਰਿਵਾਰ ਦੇ ਨਾਲ ਪੂਰਾ ਸਹਿਮਤ ਹਾਂ। ਅਸੀਂ ਇਹੀ ਚਾਹਾਂਗੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ। ਸਰਕਾਰ ਕੋਲੋਂ ਇਹੀ ਮੰਗ ਰੱਖਦੇ ਹਾਂ ਕਿ ਪਰਿਵਾਰ ਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇ।
ਕੀ ਘਟਨਾ ਵਾਪਰੀ ਹੈ ਰਾਤ?
ਇਹ ਘਟਨਾ ਵਾਪਰੀ ਆ ਜੀ, ਜੋ ਕਿ ਗੁਰਵਿੰਦਰ ਸਿੰਘ ਦੀ ਮੌਤ ਹੋਈ ਆ। ਉਹ 23 ਸਾਲਾ ਬੱਚਾ ਜੋ ਉਹ ਅੱਜ ਨਗਰ ਕੀਰਤਨ ਦੀ ਸੀਗਾ ਪਿੰਡ ਵਿੱਚ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਏ, ਤੇ ਉਸ ਸੰਬੰਧ ਵਿੱਚ ਉਹ ਨੌਜਵਾਨ ਵੀਰ ਸਾਡੇ ਸਫਾਈ ਕਰ ਰਹੇ ਸੀ। ਅਸੀਂ ਸੂਏ ਦੇ ਉੱਪਰ ਉੱਥੇ ਲੰਗਰ ਲਾਉਂਦੇ ਹੁੰਦੇ ਆ ਗੁਰਦੁਆਰਾ ਸਾਹਿਬ ਵੱਲੋਂ, ਤੇ ਨੌਜਵਾਨ ਵੀਰੇ ਸਫਾਈ ਕਰ ਰਹੇ ਸੀ ਤੇ ਆਪ ਕਿਸੇ ਨੇ ਆਪਸੀ ਰੰਜਿਸ਼ਬਾਜੀ ਦੇ ਵਿੱਚ ਇਹ ਦੋ ਵੀਰਾਂ ਨੂੰ ਜ਼ਖਮੀ ਕੀਤਾ ਤੇ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਆ ਤੇ ਧਰਮਵੀਰ ਆ ਜੋ ਉਹ ਜ਼ਖਮੀ ਆ ਜੀ, ਇਹ ਬੱਤੀ ਦੇ ਵਿੱਚ ਦਾਖਲ ਆ। ਅਸੀਂ ਤਾਂ ਇਹੀ ਚਾਹਾਂਗੇ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਤੇ ਠੱਲ ਪਾਈ ਜਾਵੇ ਤੇ ਪਰਿਵਾਰ ਨੂੰ ਪੂਰਾ ਪੂਰਾ ਮਿਲਦਾ ਇਨਸਾਫ ਮਿਲਣਾ ਚਾਹੀਦਾ ਜੀ। ਇਹੀ ਅਸੀਂ ਸਰਕਾਰ ਕੋਲੋਂ ਮੰਗ ਰੱਖਦੇ ਹਾਂ।
ਇਹ ਲੜਕਾ
ਇਹ ਮੇਰਾ ਮੁੰਡਾ ਜਿੱਥੇ ਪੁਲ ਦੇ ਮੁੰਡਾ ਜਾ ਕੇ ਅੱਗੇ ਬਹਿ ਜਾਂਦਾ, ਰੰਜਸ ਮੁੰਡੇ ਹੋਰ ਦੀ ਸੀਗੀ, ਇਹ ਨਾਲ ਬੈਠੇ ਸੀ। ਉਹ ਮੁੰਡੇ ਚਾਰ ਮੁੰਡੇ ਮੋਟਰਸਾਈਕਲ ਤੇ ਆਏ ਨੇ, ਗੋਲੀਆਂ ਮਾਰ ਕੇ ਲੰਘ ਗਏ ਇਹਨਾਂ ਦੇ। ਮੈਂ ਕੰਮ ਤੇ ਗਿਆ ਸੀਗਾ ਜੀ।
ਕੀ ਨਾਮ ਆ ਤੁਹਾਡੇ ਬੇਟੇ ਦਾ ਤੇ ਕਿੰਨੀ ਉਮਰ ਆ?
ਉਹਨਾਂ ਗੁਰਵਿੰਦਰ ਸਿੰਘ ਆ ਜੀ, ਉਮਰ 22 ਸਾਲ।
ਕੀ ਕੰਮ ਕਰਦਾ ਉਹ?
ਕੰਮ ਜੋ ਘਰੇ ਹੁੰਦਾ ਬਸ, ਕਬੱਡੀ ਕੁੱਡੀ ਖੇਡਦਾ ਸੀਗਾ, ਬਾਕੀ ਕਬੂਤਰ ਰੱਖੇ ਸੀ ਘਰੇ।
ਇਹ ਜਿਹੜੀ ਘਟਨਾ ਕਿੰਨੇ ਕੁ ਵਜੇ ਸੀ?
ਇਹ 9 ਵਜੇ ਦੇ ਕਰੀਬ ਹੋਈ ਜੀ।
ਕਿਵੇਂ ਦੇਖਦੇ ਹੋ ਘਟਨਾ ਜਿਹੜੀ ਹੋਈ ਹੈ, ਕੀ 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 ਹੈਗਾ ਇਹਦੇ ਪਿੱਛੇ ਜਿਹੜਾ?
ਇਹਦੇ ਪਿੱਛੇ ਰੰਜਿਸ਼ ਆ ਮੁੰਡੇ ਦੀ, ਅਗਲੇ ਹੋਰ ਦੀ। ਇਹ ਤਾਂ ਬਸ ਇੱਕ ਨਾਲ ਬਹਿ ਗਏ ਉੱਥੇ ਕੋਲ, ਗੋਲੀਆਂ ਉਹਦੇ ਮੁੰਡੇ ਦੇ ਮਾਰਨੇ ਦੀ, ਬਸ ਇਹਦੇ ਨਾਲ ਲੱਗ ਗਈਆਂ ਜੀ।
ਇਹਦੇ ਕਿੱਥੇ ਲੱਗੀ ਆ ਗੋਲੀ ਕਿ ਨਾ?
ਇਹਦੇ ਢਿੱਡ ਢੁੱਡ 'ਚ ਵੱਜੀ ਜੀ।
ਠੀਕ ਆ, ਬਾਕੀ ਜਿਹੜੇ ਹੋਰ ਨਾਲ ਸੀ ਉਹਨਾਂ ਦੇ ਕਿਵੇਂ ਆ?
ਉਹਦੇ ਮੁੰਡੇ ਦੇ ਇੱਕ ਲੱਤ 'ਚ ਵੱਜੀ ਆ।
ਠੀਕ ਹੈ ਜੀ।
ਉਹ ਭੱਜ ਗਿਆ ਉੱਠ ਕੇ, ਦੂਆ ਮੁੰਡਾ ਸੀ ਉਹ ਆਪਣੇ ਘਰੋਂ ਅੰਦਰ ਆ ਗਿਆ, ਉਹਨੇ ਚੱਕਿਆ ਫਿਰ ਇਹਨੂੰ।
ਹਾਂਜੀ।
ਮਾਰ ਕੇ ਨਿਕਲ ਗਏ।
ਤੇ ਇਹਦੀ ਮੌਕੇ ਤੇ ਡੈਥ ਹੋ ਗਈ ਸੀ ਇਹਦੀ?
ਨਹੀਂ ਜੀ, ਮੌਕੇ ਤੇ ਨਹੀਂ, ਗਾਹਾਂ ਤੋਂ ਬਾਹਰ ਚੰਡੀਗੜ੍ਹ ਜਾ ਕੇ ਹੋਈ ਜੀ। ਬਾਕੀ ਮੈਨੂੰ ਇੰਨਾ ਪਤਾ ਨਹੀਂ ਹੈਗਾ, ਮੈਂ ਘਰੇ ਸੀਗਾ ਜੀ।
ਯਾਨੀ ਕਿ ਗੋਲੀਬਾਰੀ 'ਚ ਦੋ ਫੱਟੜ ਹੋਏ?
ਹਾਂਜੀ, ਦੋ ਫੱਟੜ ਹੋਏ ਨੇ ਜੀ।
ਅੱਜ ਰਾਤ 9:15 ਵਜੇ ਇਹ ਤਿੰਨ ਦੋਸਤ ਨੇ, ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਲਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁਲੀ ਹੈ ਭਗੌਰ ਰਸਤੇ ਵਾਲੀ, ਉੱਥੇ ਖੜੇ ਸੀਗੇ। ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ। ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ, ਉਹਦੀ ਬੱਖੀ 'ਚ ਗੋਲੀ ਲੱਗੀ ਤੇ ਧਰਮਪਾਲ ਉਰਫ ਧਰਮੂ ਹੈ ਜਿਹੜਾ, ਉਹਦੀ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਘ ਗਈ ਨਾਲ, ਉਹ ਆਊਟ ਆਫ ਡੇਂਜਰ ਹੈ। ਤੇ ਤੀਸਰਾ ਜਿਹੜਾ ਹੈਗਾ, ਉਹਦੇ ਕੋਈ ਲਵਪ੍ਰੀਤ ਔਰ ਲੱਭੂ ਦੇ ਕੋਈ ਵੀ ਇੰਜਰੀ ਨਹੀਂ ਹੋਈ। ਇਹ ਦੋ ਸ਼ਖਸ ਜਿਹੜੇ ਹੈ ਇੰਜਰਡ ਹੋਏ। ਇਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਹੈ। ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ 'ਚ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ, ਇਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ, ਜਿਹੜਾ ਨੇ ਅੱਗੇ ਰੈਫਰ ਕਰਤਾ, ਜਿਹੜਾ ਕਿ ਇਸ ਵੇਲੇ ਪੀਜੀਆਈ 'ਚ ਜੇਰ ਇਲਾਜ ਹੈ। ਕਿ ਇੱਕ ਦਿਆਲਪੁਰੇ ਦਾ ਸੰਦੀਪ ਹੈ, ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਮਪਾਲ ਧਰਮੂ ਹੈ, ਇਹਨਾਂ ਦੀ ਇੱਕ ਨਾ ਕੋਈ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ। ਨਹੀਂ ਕੋਲ ਦੋ ਤਿੰਨ ਬੰਦੇ ਹੋਰ ਹੈ, ਪਤਾ ਲੱਗ ਚੁੱਕਿਆ ਹੈਗਾ। ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕੈਪਚਰ ਕਰ ਲਾਂਗੇ, ਫੜ ਲਾਂਗੇ ਤੇ ਇਹ ਜਿਹੜਾ ਮੈਟਰ ਹੈਗਾ ਇਹਨੂੰ ਅਸੀਂ।